ਸੋ ਇਹ ਪੈਸੇ ਲੁੱਟ ਕੇ, ਢਾਬੇ ਲੁੱਟ ਕੇ, ਬੱਸਾਂ ਲੁੱਟ ਕੇ, ਪਹਾੜਾਂ 'ਚ ਬਣਾ ਕੇ ਮਹਿਲ, ਇਹ ਕੋਈ ਕੋਈ ਰਾਜੇ ਬਣ ਜਾਂਦੇ ਆ? ਸੋ ਵੀਰੋ, ਅੱਜ ਦਾ ਦਿਨ ਬਹੁਤ ਮਹੱਤਵਪੂਰਨ ਦਿਨ ਹੈ। ਸਾਰੇ ਅਖਬਾਰਾਂ 'ਚ ਅਸੀਂ ਰਾਜ ਪੱਧਰੀ ਸਮਾਗਮ ਦੀਆਂ ਅੱਜ ਐਡਾਂ ਲਵਾਈਆਂ ਨੇ। ਪਹਿਲਾਂ ਭੁੱਲ ਹੀ ਗਏ ਸੀ ਤੁਸੀਂ। ਜਿਹੜੀ ਕੌਮ ਆਪਣੇ ਵਿਰਸੇ ਨੂੰ ਨਹੀਂ ਨਹੀਂ ਯਾਦ ਰੱਖਦੀ, ਕੌਮ ਖਤਮ ਹੋ ਜਾਂਦੀ। ਇਕੱਤੀ ਜੁਲਾਈ ਨੂੰ ਸ਼ਹੀਦ ਆਜ਼ਮ ਊਧਮ ਸਿੰਘ ਜੀ ਦੀ ਬਰਸੀ ਹੈ। ਅਠਾਈ ਸਤੰਬਰ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦਾ ਜਨਮ ਦਿਨ ਹੈ। ਤੇਈ ਮਾਰਚ ਨੂੰ ਉਹਨਾਂ ਦਾ ਸ਼ਹੀਦੀ ਦਿਨ ਹੈ। ਕੀ ਪੰਜ, ਸੱਤ, ਦਸ, ਪੰਦਰਾਂ, ਵੀਹ, ਪੰਜਾਹ, ਸੌ ਦਿਨ ਮਨਾਉਣ ਵੇ ਆਪਾਂ ਨੂੰ ਕੀ ਹਰਜ ਹੈ ਯਾਰ? ਉਹ ਇੰਨੀਆਂ ਕੁਰਬਾਨੀਆਂ ਕਰ ਗਏ, ਆਪਾਂ ਉਹਨਾਂ ਨੂੰ ਕੱਲਾ ਸਲੂਟ ਹੀ ਨਹੀਂ ਮਾਰ ਸਕਦੇ? ਬਸ ਕੱਲਾ ਯਾਦ ਰੱਖਣਾ ਚਾਹੀਦਾ। ਅੱਜ ਤੁਸੀਂ ਜਿੰਨੇ ਆਏ ਹੋ ਨਾ, ਬਹੁਤ ਮੈਨੂੰ ਖੁਸ਼ੀ ਹੈ ਤੁਸੀਂ ਘਰੋਂ ਚੱਲ ਕੇ ਆਏ ਹੋ। ਤੁਹਾਡਾ ਚੱਲਿਆ ਹੋਇਆ ਇੱਕ ਕਦਮ ਉਸ ਮਹਾਨ ਸ਼ਾਸਕ ਦੇ ਸ਼ਰਧਾ ਦੇ ਫੁੱਲਾਂ ਦੇ ਵਿੱਚ ਵਾਧਾ ਕਰੂਗਾ ਕਿ ਹਾਂ, ਮੈਨੂੰ ਵੀ ਲੋਕਾਂ ਨੇ ਯਾਦ ਰੱਖਿਆ ਹੋਇਆ। ਮੈਂ ਜਲੰਧਰ ਦੀ ਇਲੈਕਸ਼ਨ ਤੇ ਸੀ, ਮੈਂ ਕਿਹਾ ਨਾ ਮੈਂ ਜਾਣਾ, ਮੈਂ ਜਾ ਕੇ ਆਉਂਗਾ। ਸੋ ਪ੍ਰੋਗਰਾਮ ਬਣਾਇਆ, ਛੋਟਾ ਪ੍ਰੋਗਰਾਮ ਬਣਾਇਓ। ਮੈਂ ਕਿਹਾ ਕਈ ਵਾਰੀ ਵੱਡਾ ਬਣਾ ਲੈਂਦੇ ਪ੍ਰੋਗਰਾਮ, ਉੱਥੇ ਫਿਰ ਜ਼ਿਆਦਾ ਨਾ ਗੱਲਾਂ ਹੋਣ, ਧਿਆਨ ਨਾ ਹੋਣ। ਚਲੋ ਘੱਟੋ ਘੱਟ ਇੱਕ ਐਂ ਪਰਿਵਾਰ ਵਾਂਗੂ ਬੈਠੇ ਹਾਂ ਆਪਾਂ। ਧੰਨਵਾਦ ਵੀ ਕਰਨਾ ਤੁਹਾਡਾ। ਤੁਸੀਂ ਸੰਗਰੂਰ ਦੇ ਵਿੱਚੋਂ ਜਿਹੜਾ ਦੋ ਹਜ਼ਾਰ ਚੌਦਾਂ ਚ ਆਪਾਂ ਬੂਟਾ ਲਾਇਆ ਸੀ, ਉਹ ਬੂਟਾ ਹਰਾ ਕੀਤਾ ਪੌਣੇ ਦੋ ਲੱਖ ਵੋਟਾਂ ਤੇ। ਮੇਰਾ ਰਿਕਾਰਡ ਖਤਰੇ 'ਚ ਪਾਤਾ ਸੀ ਸਵਾ ਦੋ ਲੱਖ ਵਾਲਾ, ਤੇ ਪੌਣੇ ਦੋ ਲੱਖ ਤੇ ਚਲੋ ਦੂਜੇ ਨੰਬਰ ਤੇ ਹੋ ਗਿਆ ਰਿਕਾਰਡ, ਦੂਜੇ ਨੰਬਰ ਤੇ ਹੋ ਗਿਆ ਹੁਣ। ਤੇ ਮੀਤ ਹੇਅਰ ਨੂੰ ਜਿਤਾਇਆ ਤੁਸੀਂ ਜਾ ਕੇ, ਪੰਜਾਬ ਦੀ ਆਵਾਜ਼ ਬਣੂਗਾ ਉਹ। ਲੱਗ ਗਿਆ ਬੋਲਣ ਜਾ ਕੇ ਉੱਥੇ ਉਹ, ਕਿਉਂਕਿ ਉਹਦੇ ਕੋਲ ਤਜਰਬਾ ਹੈ, ਦੋ ਵਾਰ ਦਾ ਐਮ ਐਲ ਏ ਹੈ, ਮੰਤਰੀ ਰਿਹਾ, ਅਫਸਰਾਂ ਤੋਂ ਕੰਮ ਕਰਾਉਣੇ ਆਉਂਦੇ ਨੇ। ਇਧਰੋਂ ਮੈਂ ਹੈਗਾ ਨਾਲ ਉਹਦੇ, ਮੈਂ ਦੱਸੂ ਉਹਨੂੰ ਵੀ ਉੱਥੇ ਬੋਲਣ ਦੇ ਤਰੀਕੇ ਕਿਹੜੇ ਕਿਹੜੇ ਨੇ। ਸੰਗਰੂਰ ਦੀ ਆਵਾਜ਼ ਸੰਸਦ 'ਚ ਗੂੰਜੂਗੀ। ਉਹ ਪਹਿਲੀ ਵਾਰ ਹੋਇਆ ਕਿ ਸੰਗਰੂਰ ਵਾਲਿਆਂ ਨੇ ਫੈਸਲਾ ਕੀਤਾ, ਜਿਨ੍ਹਾਂ ਦੀ ਸਰਕਾਰ ਹੈ ਉਹਨਾਂ ਦੀ ਐਮਪੀ ਹੈ, ਨਹੀਂ ਤਾਂ ਉਧਰਲੇ ਪਾਸੇ ਰਹਿੰਦੇ ਆਪਾਂ, ਪਰਲੇ ਪਾਸੇ। ਪਹਿਲੀ ਵਾਰ ਹੋਇਆ ਹਿਸਟਰੀ 'ਚ। ਚੌਦਾਂ 'ਚ ਮੈਂ ਸੀ, ਸਰਕਾਰ ਅਕਾਲੀਆਂ ਦੀ ਸੀ। ਉੱਨੀ 'ਚ ਮੈਂ ਸੀ, ਸਰਕਾਰ ਕਾਂਗਰਸ ਦੀ ਸੀ। ਬਾਈ 'ਚ ਸਰਕਾਰ ਆ ਗਈ, ਸਿਮਰਨਜੀਤ ਮਾਨ ਸੀ। ਆ ਹੁਣ ਪਹਿਲੀ ਵਾਰ ਹੋਇਆ ਵੀ ਸਰਕਾਰ ਵੀ ਆਪਣੀ, ਐਮਪੀ ਵੀ ਆਪਣਾ। ਹੁਣ ਨਜ਼ਾਰੇ ਦੇਖਿਓ, ਤੁਹਾਨੂੰ ਪਤਾ ਲੱਗੂਗਾ ਹੁਣ ਵੀ ਫਾਇਦਾ ਕੀ ਹੁੰਦਾ ਇਸ ਗੱਲ ਦਾ ਕਿ ਉਧਰੋਂ ਵੀ ਤੇ ਉਧਰੋਂ ਵੀ।
ਸੰਸਦ ਵਾਲੀਆਂ ਪੌੜੀਆਂ ਤੋਂ ਤੇ ਵਿਧਾਨ ਸਭਾ ਵਾਲੀਆਂ ਪੌੜੀਆਂ ਤੋਂ ਜਦੋਂ ਤੁਸੀਂ ਆਪਣੇ ਬੰਦੇ ਭੇਜਦੇ ਹੋ, ਉਹਨਾਂ ਪੌੜੀਆਂ ਤੋਂ ਉਮੀਦ ਰੱਖਿਓ ਕਿ ਉਹ ਤੁਹਾਡੇ ਘਰਾਂ ਦੀਆਂ ਪੌੜੀਆਂ, ਤੁਹਾਡੀ ਤਰੱਕੀ ਦੀਆਂ ਪੌੜੀਆਂ ਉੱਚੀਆਂ ਜਾਣਗੀਆਂ, ਹੋਰ ਉੱਚੀਆਂ ਜਾਣਗੀਆਂ। ਸਾਡਾ ਕੰਮ ਹੀ ਹੈ। ਸੋ ਮਹਾਰਾਜਾ ਰਣਜੀਤ ਸਿੰਘ ਜੀ, ਉਹਨਾਂ ਦੇ ਰਾਜ ਦੀਆਂ ਤਾਂ ਬਹੁਤ ਗੱਲਾਂ ਨੇ ਜੀ। ਮਹਾਰਾਜਾ ਸਾਹਿਬ ਹਾਥੀ ਤੇ ਬਹਿ ਕੇ ਆਪਣੇ ਪੂਰੇ ਕਾਫਲੇ ਸਮੇਤ ਜਾ ਰਹੇ ਸੀ। ਅਚਾਨਕ ਇੱਕ ਰੋੜਾ ਵੱਜਿਆ ਉਹਨਾਂ ਦੇ ਮੱਥੇ 'ਚ। ਸਿਕਿਉਰਿਟੀ ਨੂੰ ਚਿੰਤਾ ਹੋ ਗਈ, ਉਹਨੇ ਬੰਦਾ ਫੜ ਲਿਆ ਜਿਹਨੇ ਰੋੜਾ ਮਾਰਿਆ ਸੀ। ਪੇਸ਼ ਕੀਤਾ ਮਹਾਰਾਜ ਸਾਹਮਣੇ। ਕਹਿੰਦੇ ਰੋੜਾ ਕਿਉਂ ਮਾਰਿਆ ਵੀ ਤੂੰ? ਉਹ ਕਹਿੰਦਾ ਜੀ ਮੈਂ ਤਾਂ ਸੱਚੀ ਮੁੱਚੀ ਤੁਹਾਡੇ ਨਹੀਂ ਮਾਰਦਾ ਸੀਗਾ, ਮੈਂ ਹੈਗਾ ਦੋ ਦਿਨ ਤੋਂ ਭੁੱਖਾ, ਮੈਂ ਤਾਂ ਬੇਰੀ ਦੇ ਬੇਰ ਸੀਗੇ ਲੱਗੇ ਹੋਏ, ਮੈਂ ਤਾਂ ਉਹਦੇ ਰੋੜਾ ਮਾਰਿਆ ਸੀ ਤੇ ਕੁਦਰਤੀ ਕਿਤੇ ਤੁਹਾਡਾ ਵਿੱਚ ਕਾਫਲਾ ਆ ਗਿਆ, ਤੁਹਾਡੇ ਵੱਜ ਗਿਆ, ਮੈਨੂੰ ਬੇਰ ਮਿਲ ਜਾਂਦੇ, ਚਾਰ ਪੰਜ ਝੜ ਜਾਂਦੇ, ਮੈਂ ਖਾ ਲੈਂਦਾ, ਮੇਰੀ ਭੁੱਖ ਮਿਟ ਜਾਂਦੀ। ਮਹਾਰਾਜਾ ਰਣਜੀਤ ਸਿੰਘ ਜੀ ਕਹਿੰਦੇ ਲਿਆਓ ਵੀ ਸੋਨੇ ਦੀਆਂ ਮੋਹਰਾਂ ਦੇ ਦਿਓ ਇਹਨੂੰ। ਉਹ ਵਜ਼ੀਰ ਕਹਿੰਦੇ ਆਹ ਕੀ ਕਰੀ ਜਾਂਦੇ ਹੋ ਮਹਾਰਾਜ ਸਾਹਿਬ, ਨਾਲੇ ਤਾਂ ਰੋੜਾ ਮਾਰਿਆ ਤੁਹਾਡੇ, ਨਾਲੇ ਤੁਸੀਂ ਉਹਨੂੰ ਇਨਾਮ ਦੇਈ ਜਾਂਦੇ ਹੋ। ਕਹਿੰਦਾ ਗੱਲ ਸੁਣੋ, ਇੱਕ ਬੰਦਾ ਇੱਕ ਬੇਜਾਨ ਬੇਜ਼ੁਬਾਨ ਬੇਰੀ ਹੈ, ਬੇਰੀ, ਉਹਦੇ ਤੇ ਰੋੜਾ ਮਾਰ ਕੇ ਜੇ ਆਪਦੀ ਭੁੱਖ ਮਿਟਾ ਸਕਦਾ ਹੈ, ਉਹਨੂੰ ਕੁਝ ਮਿਲਦਾ ਹੈ, ਬੇਜ਼ੁਬਾਨ ਬੇਰੀ ਦੇ ਰੋੜਾ ਮਾਰ ਕੇ ਉਹਨੂੰ ਕੁਝ ਮਿਲਦਾ ਹੈ ਢਿੱਡ ਭਰਨ ਨੂੰ, ਤਾਂ ਫਿਰ ਮਹਾਰਾਜਾ ਰਣਜੀਤ ਸਿੰਘ ਦੇ ਰੋੜਾ ਮਾਰ ਕੇ ਤਾਂ ਉਹਨੂੰ ਬਹੁਤ ਜ਼ਿਆਦਾ ਕੁਝ ਮਿਲਣਾ ਚਾਹੀਦਾ ਹੈ। ਮੋਹਰਾਂ ਦੇਤੀਆਂ ਜੀ। ਇਹੋ ਜਿਹਾ ਸੀ ਰਾਜ। ਅੱਜ ਇੱਥੇ ਹੋ ਜਾਊਗਾ? ਆਹ ਗੱਲਾਂ ਨੇ ਕਿਆ ਉਹਨਾਂ ਨੇ, ਮਤਲਬ ਧੰਨ ਹੈ ਮਾਂ ਉਹ ਜਿਹਨੇ ਉਹਨੂੰ ਜਨਨੀ ਜਿਹੜੀ ਉਹਦੀ। ਸੋ ਅੱਜ ਕੋਸ਼ਿਸ਼, ਜਿਸ ਤਰ੍ਹਾਂ ਅਮਨ ਅਰੋੜਾ ਜੀ ਨੇ ਕਿਹਾ, ਸਾਡੀ ਕੋਸ਼ਿਸ਼ ਹੈ ਹਰੇਕ ਵਰਗ ਨੂੰ ਆਪਣਾ ਜਿਹੜਾ ਸਰਕਾਰ ਹੈ ਉਹਦਾ ਫਾਇਦਾ ਪਹੁੰਚੇ ਕੋਈ, ਚਾਹੇ ਉਹ ਕਿਸਾਨਾਂ ਨੂੰ ਫਸਲਾਂ ਦੇ ਰੂਪ 'ਚ, ਭਾਅ ਦੇ ਰੂਪ 'ਚ, ਜਾਂ ਫਿਰ ਬਿਜਲੀ ਦੇ ਰੂਪ 'ਚ, ਜਾਂ ਫਿਰ ਜਿਹੜੀਆਂ ਕੱਸੀਆਂ 'ਚ ਪਾਣੀ ਆ ਗਿਆ ਚਾਲੀ ਚਾਲੀ ਸਾਲਾਂ ਬਾਅਦ। ਅੱਜ ਮੈਨੂੰ ਚੌਦਾਂ ਵੀਡੀਓ ਆਈਆਂ ਮੇਰੇ ਕੋਲ ਅੱਜ, ਜਿੱਥੇ ਲੋਕ ਇਹ ਕਹਿ ਰਹੇ ਨੇ ਜੀ ਪੈਂਤੀ ਸਾਲ ਬਾਅਦ ਪਾਣੀ ਆਇਆ ਸਾਡੇ, ਅਸੀਂ ਪਾਣੀ ਇਸ ਕੱਸੀ 'ਚ ਦੇਖਿਆ, ਪਾਣੀ ਆ ਗਿਆ, ਥੱਲੇ ਵਾਲਾ ਪਾਣੀ ਬਚੂਗਾ, ਬਿਜਲੀ ਬਚੂਗੀ, ਥੱਲੇ ਵਾਲਾ ਪਾਣੀ ਬਚੂਗਾ। ਨਹੀਂ ਤਾਂ ਕਰੀ ਜਾਂਦੇ ਆਪਾਂ ਤਾਂ ਮਾਰੂਥਲ ਵੱਲ ਨੂੰ ਚੱਲੇ ਹੋਏ ਹਾਂ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਗੁਰੂ ਸਾਹਿਬ ਦੇ ਬਚਨਾਂ ਤੇ ਵੀ ਪੂਰੇ ਉਤਰ ਜਾਂਗੇ ਥੋੜੇ ਬਹੁਤ। ਚਾਹੇ ਉਹ ਮਜ਼ਦੂਰ ਗਰੀਬ, ਉਹਨਾਂ ਦੀ ਦਿਹਾੜੀ ਜਾਂ ਉਹਨਾਂ ਨੂੰ ਕੰਮ ਮਿਲੇ, ਚਾਹੇ ਉਹ ਕੰਮ ਹੋਵੇ, ਚਾਹੇ ਉਹ ਮੁਲਾਜ਼ਮਾਂ ਨੂੰ ਵਧੀਆ ਤਨਖਾਹਾਂ ਤੇ ਟੀਚਰਾਂ ਨੂੰ ਵਧੀਆ ਪੜ੍ਹਾਉਣ ਦਾ ਮਾਹੌਲ ਮਿਲੇ, ਨਵੀਆਂ ਨੌਕਰੀਆਂ ਕੱਢੀਏ, ਫੈਕਟਰੀਆਂ ਆਉਣ, ਉਹਦੇ 'ਚ ਸਾਡੇ ਧੀਆਂ ਪੁੱਤ ਕੰਮ ਕਰਨ, ਵੱਡੇ ਵੱਡੇ ਅਹੁਦਿਆਂ ਤੇ ਸਾਡੇ ਪੰਜਾਬੀ ਮੁੰਡੇ ਕੁੜੀਆਂ ਬੈਠਣ। ਇਸ ਇਹ ਕੋਸ਼ਿਸ਼ ਹੈ। ਔਰ ਦੋ ਸਵਾ ਦੋ ਸਾਲ 'ਚ ਇਹਨਾਂ ਕੋਸ਼ਿਸ਼ਾਂ ਨੂੰ ਬੂਰ ਵੀ ਪਿਆ, ਕਿਉਂਕਿ ਸੱਤਰ ਪਝੱਤਰ ਸਾਲ ਪੁਰਾਣਾ ਤਾਣਾ ਉਲਝਿਆ ਹੋਇਆ, ਥੋੜ੍ਹਾ ਜਿਹਾ ਠੀਕ ਕਰਨ ਨੂੰ ਟਾਈਮ ਤਾਂ ਲੱਗ ਜੂਗਾ, ਪਰ ਸਾਡੀ ਨੀਅਤ ਹੈ। ਮੇਰੀ ਨੀਅਤ ਤੇ ਸ਼ੱਕ ਨਾ ਕਰਿਓ, ਨੀਅਤ ਜਮਾਂ ਸੱਚੀ ਹੈ। ਕਈ ਵਾਰੀ ਕੋਈ ਆਰਡਰ ਹੋਣ ਨੂੰ ਟਾਈਮ ਲੱਗ ਜਾਂਦਾ, ਸਰਕਾਰੀ ਕੰਮ ਹੈ, ਫਾਈਲਾਂ ਰੁਕ ਜਾਂਦੀਆਂ, ਅਫਸਰ ਜਿਹੜੇ ਨੇ ਉਹਨਾਂ ਨੂੰ ਹਜੇ ਠੀਕ ਕਰਨ ਨੂੰ ਥੋੜ੍ਹਾ ਟਾਈਮ ਲੱਗ ਗਿਆ, ਕਿਉਂਕਿ ਪਹਿਲਾਂ ਪੁਰਾਣੇ ਹੀ ਬੈਠੇ ਸੀ ਉਹੀ, ਉਹ ਮੈਂ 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 ਨਾ ਮਾਨੂ, ਮੈਂ ਨਾ ਮਾਨੂ। ਤੇ ਫਿਰ ਉਹ ਤੋਂ ਬਾਅਦ ਹੁਣ ਸ਼ੁਰੂ ਹੋਇਆ ਕਿ ਇੰਨਾ ਕੁਛ ਮਿਲਣ ਲੱਗ ਗਿਆ। ਅਗਲੇ ਦੋ ਸਾਲ ਦੇਖਿਓ ਹੁਣ ਤੁਸੀਂ, ਕਿਉਂਕਿ ਮੈਂ ਨਾ ਤਾਂ ਘਰੇ ਲੈ ਕੇ ਜਾਣੇ ਨੇ ਪੈਸੇ, ਆਪ ਮੈਂ ਕਮਾਉਣੇ ਨਹੀਂ, ਇਹਨਾਂ ਵਾਲੇ ਮੈਂ ਰਹਿਣ ਨਹੀਂ ਦੇਣੇ। ਜੇ ਅੱਜ ਤੋਂ ਦਸ ਸਾਲ ਪਹਿਲਾਂ ਵੀ ਖਾਧੇ ਆ ਨਾ, ਸਾਰੇ ਕਢਾਊਂ ਵਿਆਜ ਸਮੇਤ, ਕਢਾ ਕੇ ਖਜ਼ਾਨੇ 'ਚ, ਖਜ਼ਾਨੇ 'ਚ ਤੁਹਾਡੇ ਕੋਲੇ। ਤਾਂ ਹੀ ਤਾਂ ਡਰਦੇ ਨੇ, ਤਾਂ ਹੀ ਤਾਂ ਹਰ ਰੋਜ਼ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਵੀ ਇਹ ਇਹ ਡਰਦਾ ਹੈ ਨਹੀਂ, ਇਹ ਤੇ ਨਾ ਕੋਈ ਸਾਤੋਂ ਕੋਈ ਕੇਸ ਕੂਸ ਬਣਨਾ, ਇਹ ਆਮ ਘਰਾਂ ਦਾ ਮੁੰਡਾ ਹੈ, ਇਹ ਕਿਉਂ ਬਣ ਗਿਆ, ਇੱਥੇ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ, ਬਸ ਆਹੀ ਪੰਗਾ ਇਹਨਾਂ ਨੂੰ। ਤੜਕੇ ਗਾਲਾਂ ਕੱਢਣ ਲੱਗ ਜਾਂਦੇ ਮੈਨੂੰ, ਦੱਸੋ ਕੱਢ ਲਓ। ਮੈਂ ਕਿਹਾ ਜਿੰਨਾ ਚਿਰ ਲੋਕ ਮਿਲਣ ਵਾਲੇ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਕੱਢੀ ਜਾਓ। ਊਈਂ ਆਪਦੇ ਵੱਲੋਂ ਹੀ ਬਣੇ ਬੈਠੇ ਨੇ ਬਸ ਜੀ। ਹੁਣ ਬਸ ਭਗਵੰਤ ਮਾਨ ਨੇ ਤਾਂ ਹੁਣ ਸਰਕਾਰ ਨੇ ਟੁੱਟ ਜਾਣਾ ਤੇ ਬਸ ਅਸੀਂ ਬਣ ਜਾਣਾ। ਸ਼ੇਖ ਚਿੱਲੀ ਵਾਲੀ ਜਿਹੜੀ ਕਹਾਣੀ ਜੀ ਨਹੀਂ ਪੜ੍ਹਦੇ ਹੁੰਦੇ ਸੀ, ਆਂਡਿਆਂ ਦੀ ਟੋਕਰੀ ਵਾਲੀ, ਉਹ ਹੈ। ਐਂ ਕਿਵੇਂ ਟੁੱਟ ਜੂ ਸਰਕਾਰ ਬਈ, ਲੋਕਾਂ ਨੇ ਬਣਾਈ ਹੈ ਬਈ, ਬਾਨਵੇਂ ਐਮ ਐਲ ਏ ਨੇ, ਲੋਕਾਂ ਨੇ ਸਰਕਾਰ ਬਣਾਈ, ਆਪਦੀ ਸਰਕਾਰ ਹੈ, ਲੋਕਾਂ ਦੀ ਆਪਦੀ ਹੈ। ਪਹਿਲੀ ਵਾਰ ਤਾਂ ਮੁੱਖ ਮੰਤਰੀ ਨੂੰ ਐਂ ਹੱਥ ਦੇ ਕੇ ਖੜਾ ਲੈਂਦੇ ਨੇ ਸੜਕ ਤੇ। ਉਹ ਦੇਖ ਲਓ, ਪੱਚੀ ਸਾਲ ਕਰਾਂਗੇ ਰਾਜ ਵਾਲਿਆਂ ਦਾ ਹਾਲ ਦੇਖ ਲਓ ਕੀ ਹੋਇਆ ਪਿਆ।